ਹਾਂਜੀ ਬਾਈ, ਆਪਾਂ ਬਾਈ ਦੇ ਘਰੇ ਖੜੇ ਆ। ਤੁਹਾਨੂੰ ਮੈਂ ਕਿਹਾ ਸੀ ਵੀ ਆਪਾਂ ਦਿਖਾਵਾਂਗੇ ਤੇ ਭਰਾ ਨੇ ਯਾਰ ਜਨਮ ਲੈ ਲਿਆ ਵਾਪਸ, ਫੇਰ ਤੋਂ ਆ ਗਿਆ। ਇਤਿਹਾਸ ਰਚੂਗਾ ਯੋਧਾ ਯਾਰ। ਪੰਜਾਬੀਓ, ਯੋਧੇ ਨੇ ਹੁਣ ਇਤਿਹਾਸ ਰਚਣਾ, ਅੱਗੇ ਦੀ ਕਹਾਣੀ ਹੁਣ ਪ੍ਰਮਾਤਮਾ ਨੂੰ ਪਤਾ ਹੈ ਵੀ ਕੀ ਹੋਣੀ ਹੈ। ਤੇ ਬਾਈ ਆਪਣਾ ਮਤਲਬ ਘਰੇ ਵਾਪਸ ਆ ਚੁੱਕਿਆ ਬਾਈ, ਜਨਮ ਲੈ ਚੁੱਕਿਆ Sidhu Moose Wala. ਤੇ ਆਹ ਦੇਖਿਆ ਹੀ ਹੁਣ ਤੁਸੀਂ ਸ਼ੋਰ ਕਿੰਨਾ ਯਾਰ ਪੰਜਾਬੀਓ, ਦੇਖ ਲਓ ਸਾਰੇ, ਦੇਖ ਲਓ ਯਾਰ, ਆਹ ਘਰ ਹੈਗਾ ਬਾਈ ਦਾ। ਤੇ ਉੱਧਰ ਦੇਖ ਲਓ, ਉਹ ਦੇਖ ਕਿਵੇਂ ਨੱਚੀ ਜਾਂਦੇ ਆ ਸਾਰੇ ਯਾਰ। ਬਹੁਤ ਖੁਸ਼ੀ ਆ ਲੋਕਾਂ 'ਚ, ਬੇਹੱਦ ਜ਼ਿਆਦਾ ਖੁਸ਼ੀ ਆ ਬਾਈ। ਤੇ ਪੰਜਾਬੀਓ, ਹੁਣ ਦੱਬ ਕੇ ਨਾ ਮੇਰਾ ਵੀਰ ਸਪੋਰਟ ਕਰ ਦਿਓ ਯਾਰ, ਕਿਉਂਕਿ ਆਪਾਂ ਹੁਣ ਬਾਈ ਦੇ ਘਰੇ ਜਮਾਂ ਲਾਈਵ ਦਿਖਾ ਰਹੇ ਹਾਂ ਯਾਰ ਬਾਈ, ਬਿਲਕੁਲ ਲਾਈਵ ਤਸਵੀਰਾਂ ਸਿੱਧੂ ਮੂਸੇਵਾਲੇ ਦੇ ਘਰੋਂ, ਬਿਲਕੁਲ ਘਰੋਂ ਨੇ ਬਾਈ। ਤੇ ਵਾਪਸ ਆ ਗਿਆ ਜੀ ਉਹਦਾ ਆਪਣਾ ਹੁਣ, ਤੇ ਇਤਿਹਾਸ ਰਚ ਦੂਗਾ ਬਾਈ ਦੁਬਾਰੇ ਤੋਂ। ਭਗਵਾਨ ਨੇ ਤਾਂ ਹੀ ਭੇਜਿਆ ਵੀਰੇ, ਤਾਂ ਹੀ ਭੇਜਿਆ ਬਾਲ ਰੂਪ ਦੇ ਵਿੱਚ, ਜਿਵੇਂ ਉਹਨੇ ਗਾਇਆ ਸੀ ਨਾ ਮਾਤਾ ਨੇ ਆਪਣੀ ਨੇ, ਜਸਵਿੰਦਰ ਬਰਾੜ ਨੇ, ਉਹ ਗੱਲ ਬਿਲਕੁਲ ਸੱਚ ਹੋ ਗਈ ਆ। ਵੱਡੇ ਪੈਰੀ ਗਿਆ ਬਾਈ, ਛੋਟੇ ਪੈਰੀ ਆ ਗਿਆ ਯਾਰ। ਤੇ ਮੰਨ ਲਓ ਹੁਣ ਅੱਗੇ ਦੀ ਕਹਾਣੀ ਪ੍ਰਮਾਤਮਾ ਨੂੰ ਪਤਾ ਕੀ ਇਤਿਹਾਸ ਹੋਣਾ ਇਹਦਾ, ਹਨਾ। ਤੇ ਪੰਜਾਬੀਓ, ਧੁੱਪ ਵੀ ਬਾਹਲੀ ਆ ਯਾਰ ਤੇ ਛਾਂ ਛੂੰ ਜੀ ਪੈ ਰਹੀ ਆ, ਚਿਹਰਾ ਚੂਰਾ ਜਿਹਾ ਹਿਸਾਬ ਨਾਲ ਹੀ ਦਿਖ ਰਿਹਾ। ਤੇ ਬਾਕੀ ਤੁਸੀਂ ਦੇਖ ਸਕਦੇ ਆ ਸਾਰੇ, ਦੇਖੋ ਕਿੰਨਾ ਸੈਲਾਬ ਆ ਪੰਜਾਬੀਆਂ ਦਾ ਬਾਈ ਦੇ ਘਰੇ। ਆਹ ਦੇਖ ਲਓ ਬਾਈ ਕਿੰਨੇ ਚਾਹਣ ਵਾਲੇ ਨੇ ਯਾਰ, ਚਾਰੇ ਪਾਸੇ ਦਿਖਾ ਦਿੰਦਾ ਤੁਹਾਨੂੰ। ਆਹ ਦੇਖ ਲਓ, ਆ ਜਾਈ ਵੀ ਜਾਂਦੇ ਆ, ਕੁਛ ਆਈ ਜਾਂਦੇ ਆ ਹਨਾ। ਤੇ ਬਾਈ ਦੇ ਘਰੇ ਆ ਯਾਰ ਬਾਈ। ਆਹ ਦੇਖ ਲਓ, ਜੇ ਤੁਹਾਨੂੰ ਹੁਣ ਕੋਈ ਤਸਵੀਰ ਸਾਫ਼ ਦਿਖਦੀ ਹੋਈ ਤਾਂ ਠੀਕ ਆ, ਅਗਾ ਦੇਖ ਲਓ ਬਾਈ, ਬਹੁਤ ਵਧੀਆ ਯਾਰ, ਖੁਸ਼ੀ ਦਾ ਮਾਹੌਲ ਆ, ਬਹੁਤ ਖੁਸ਼ੀ ਦਾ ਮਾਹੌਲ ਆ ਬਾਈ ਯਾਰ। ਬਹੁਤ ਚਾਅ ਚੜਿਆ ਯਾਰ, ਚਾਅ ਚੜਿਆ ਦੇਖ ਕੇ ਵੀ ਬਾਈ ਦੇ ਘਰੇ ਯਾਰ ਖੁਸ਼ੀ ਆ ਗਈ ਯਾਰ ਬਾਈ, ਮੂਸੇ ਵਾਲੇ ਦੇ ਘਰੇ ਖੁਸ਼ੀ ਆ ਗਈ ਬਾਈ। ਦੇਖ ਲਾ, ਆਹ ਸੀ ਹਵੇਲੀ, ਆਹੀ ਹਵੇਲੀ ਦੇ ਵਿੱਚ ਵਾਪਸ ਆ ਗਿਆ ਬੰਦਾ। ਆਹ ਦੇਖ ਲਓ ਬਾਈ, ਹਵੇਲੀ ਛੱਡ ਕੇ ਗਿਆ ਸੀ, ਸੁੰਨੀ ਨਹੀਂ ਰਹੀ, 4 ਸਾਲ ਵੀ ਨਹੀਂ ਰਹੀ। ਆਹ ਦੇਖ ਲਓ, ਫੇਰ ਹਵੇਲੀ ਦੇ ਵਿੱਚ ਵਾਪਸ ਬਾਈ, ਵਾਪਸ ਐਂਟਰੀ ਸਿੱਧੂ ਮੂਸੇ ਵਾਲੇ ਦੀ, ਫੇਰ ਤੋਂ ਆ ਗਿਆ ਬਾਈ, ਬਾਈ ਵਾਪਸ। ਤੇ ਦੇਖ ਲਓ ਪੰਜਾਬੀਓ, ਬਹੁਤ ਵਧੀਆ ਗੱਲ ਲੱਗੀ ਯਾਰ, ਪ੍ਰਮਾਤਮਾ ਨੇ ਵੀ ਸਾਥ ਦਿੱਤਾ ਹਨਾ। ਤੇ ਆ ਬਾਈ ਦਾ ਹੁਣ ਆਹ ਦੇਖ ਲਓ, ਘਰੇ ਖੜੇ ਆ ਜਮਾਂ ਬਾਈ ਦੇ ਯਾਰ, ਖੁਸ਼ੀਆਂ ਦਾ ਮਾਹੌਲ ਦੇਖ ਲਓ ਬਾਈ। ਤੇ ਆਹ ਦੇਖ ਲਓ ਬਾਈ, ਖੁਸ਼ੀ ਦਾ ਮਾਹੌਲ ਆ ਸਾਰਾ, ਦੇਖ ਲਓ ਪੰਜਾਬੀਓ, ਦੇਖੋ ਕਿੰਨਾ ਵਧੀਆ ਮਾਹੌਲ ਆ ਯਾਰ। ਬਾਈ ਵਾਪਸ ਆ ਗਿਆ ਆਪਣਾ ਯਾਰ Sidhu Moose Wala. ਤੇ ਬਾਈ ਦੇ ਘਰੋਂ ਸਿੱਧੀਆਂ ਲਾਈਵ ਤਸਵੀਰਾਂ ਨੇ ਬਾਈ, ਹੈਂ। ਬਹੁਤ ਵਧੀਆ ਪ੍ਰਮਾਤਮਾ ਨੇ ਮਿਹਰ ਕਰੀ ਹੈ ਯਾਰ ਮਾਤਾ ਹੋਰਾਂ ਤੇ ਵੀ ਤੇ ਬਾਪੂ ਬਲਕੌਰ ਸਿੰਘ ਤੇ। ਬਹੁਤ ਵੱਡੀ ਖੁਸ਼ੀ ਦਾ ਮਾਹੌਲ ਆ ਯਾਰ, ਕੋਈ ਟਿਕਾਣਾ ਨਹੀਂ ਯਾਰ ਬਾਈ ਯਾਰ, ਕਿਉਂਕਿ ਵਾਪਸੀ ਬੰਦੇ ਦੀ ਯਾਰ ਹੋਣੀ ਯਾਰ ਬਹੁਤ ਵੱਡੀ ਗੱਲ ਹੁੰਦੀ ਆ ਪੰਜਾਬੀਓ, ਪੁਨਰ ਜਨਮ ਕਹਿ ਸਕਦੇ ਆ ਆਪਾਂ ਇਹਨੂੰ। ਤੇ ਬੇਹੱਦ ਜ਼ਿਆਦਾ ਖੁਸ਼ੀ ਦਾ ਮਾਹੌਲ ਆ, ਪੂਰੇ ਪੰਜਾਬ ਦਾ ਸੈਲਾਬ ਮੂਸੇ ਵਾਲੇ ਦੇ ਘਰੇ, ਸਿੱਧੂ ਮੂਸੇ ਵਾਲੇ ਦੇ ਘਰੇ ਆ ਰਿਹਾ ਬਾਈ। ਪੰਜਾਬ ਦਾ ਸੈਲਾਬ ਵੀਰੇ, ਭਰਾ ਬਣ ਕੇ ਇੱਕ ਵਿਊ ਯਾਰ, ਭਰਾ ਬਣ ਕੇ ਵੀਰੇ ਰਿਕੁਐਸਟ ਇੱਕ ਵਿਊ ਯਾਰ ਬਾਈ।
ਚਲੋ ਕੋਈ ਗੱਲ ਨਹੀਂ ਪੰਜਾਬੀਓ ਯਾਰ, ਆਪਾਂ ਅੰਦਰ ਜਾਣ ਦੀ ਕੋਸ਼ਿਸ਼ ਕਰਦੇ ਸੀਗੇ, ਪਰ ਕੋਈ ਗੱਲ ਨਹੀਂ, ਕੋਈ ਸਿਕਿਉਰਿਟੀ ਵੀ ਹੁੰਦੀ ਹੈ ਬੰਦੇ ਦੀ। ਕੋਈ ਨਹੀਂ, ਆਪਾਂ ਨੂੰ ਖੁਸ਼ੀ ਹੈ ਯਾਰ, ਕੋਈ ਗੁੱਸਾ ਨਹੀਂ। ਤੇ ਬਾਕੀ ਆਹ ਦੇਖ ਲਓ, ਘਰੋਂ ਲਾਈਵ ਹੈ ਜਮਾਂ, ਆਹ ਦੇਖ ਲਓ ਸਾਰੇ ਆਹ ਤਸਵੀਰਾਂ ਦੇਖ ਸਕਦੇ ਆ ਆਪਾਂ, ਬਿਲਕੁਲ ਲਾਈਵ ਆ ਮੂਸੇ ਵਾਲੇ ਦੇ ਘਰੋਂ ਬਾਈ। ਬਾਈ ਬਣ ਕੇ ਦੱਬ ਕੇ ਸ਼ੇਅਰ ਕਰ ਦਿਓ ਪੰਜਾਬੀਓ, ਸਪੋਰਟ ਕਰਿਓ, ਕਿਉਂਕਿ ਦੇਖੋ ਆਤਿਸ਼ਬਾਜ਼ੀਆਂ ਚੱਲ ਰਹੀਆਂ ਨੇ ਪੰਜਾਬੀਓ। ਆਹ ਦੇਖ ਲਓ ਆਤਿਸ਼ਬਾਜ਼ੀਆਂ ਚਲਾ ਰਹੇ ਨੇ ਲੋਕ, ਆਤਿਸ਼ਬਾਜ਼ੀਆਂ, ਖੁਸ਼ੀ ਦਾ ਮਾਹੌਲ ਆ। ਦੀਵਾਲੀ ਦੀਵਾਲੀ ਮਨਾਈ ਜਾ ਰਹੀ ਆ ਮੂਸੇ ਵਾਲੇ ਦੇ ਘਰੇ ਦੀਵਾਲੀ ਆ, ਸਿੱਧੂ ਮੂਸੇ ਵਾਲੇ ਦੇ ਘਰੇ ਦੀਵਾਲੀ ਚੱਲ ਰਹੀ ਹੈ ਬਾਈ। ਲਾਈਵ ਤਸਵੀਰਾਂ, ਲਾਈਵ, ਬਿਲਕੁਲ ਲਾਈਵ ਤਸਵੀਰ ਦੇਖ ਲਓ, ਪਟਾਕੇ ਚੱਲ ਰਹੇ ਨੇ, ਖੁਸ਼ੀ ਦਾ ਮਾਹੌਲ ਆ ਯਾਰ ਬਾਈ, ਬਹੁਤ ਵਧੀਆ ਯਾਰ। ਇਹ ਤਾਂ ਬੇਹੱਦ ਜ਼ਿਆਦੇ ਖੁਸ਼ੀ ਹੈ ਬਾਈ, ਬੇਹੱਦ ਜ਼ਿਆਦੇ। ਆਹ ਦੇਖ ਲਓ ਦੀਵਾਲੀ ਮਨਾਈ ਜਾ ਰਹੀ ਆ, ਉਹ ਪਟਾਕੇ ਪਏ ਨੇ, ਪਟਾਕੇ ਪਟਾਕੇ ਚੱਲ ਰਹੇ ਨੇ ਬਾਈ। ਆਹ ਦੇਖ ਲਓ ਕਿੰਨਾ ਸੈਲਾਬ ਆ ਪੰਜਾਬੀਆਂ ਦਾ ਯਾਰ, ਦੇਖ ਲਓ ਕਿੰਨਾ ਪਿਆਰ ਕਰਦੇ ਆ ਨਾ ਮੂਸੇ ਵਾਲੇ ਨੂੰ ਲੋਕ। ਬਹੁਤ ਵਧੀਆ ਯਾਰ ਗੱਲ ਆ ਯਾਰ ਬਾਈ, ਪ੍ਰਮਾਤਮਾ ਨੇ ਵਾਪਸ ਐਂਟਰੀ ਮਾਰੀ ਆ ਯਾਰ ਮੂਸੇ ਵਾਲੇ ਦੀ। ਚੱਲ ਠੀਕ ਆ ਫਿਰ ਪੰਜਾਬੀਓ, ਦੱਬ ਕੇ ਸ਼ੇਅਰ ਕਰ ਦਿਓ ਮੇਰਾ ਵੀਰ, ਦੇ ਨਾਲੇ ਕਰ ਦਿਓ ਸਬਸਕ੍ਰਾਈਬ ਤੇਰੇ ਭਰਾ ਦੇ ਚੈਨਲ ਨੂੰ, ਠੀਕ ਆ? ਤੇ ਬਾਕੀ ਮਿਲਦੇ ਆ ਆਪਾਂ ਫਿਰ।